ਲੁਧਿਆਣੇ ਦੇ ਦੁਗਰੀ ਇਲਾਕੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਕੁਲਵੰਤ ਸਿੰਘ ਸਿੱਧੂ ਨੇ ਦੁਗਰੀ ਸ਼ਮਸ਼ਾਨ ਘਾਟ ਪਹੁੰਚ ਕੇ ਕਮੇਟੀ ਦੀ ਸਮੱਸਿਆ ਸੁਣੀਆਂ ਅਤੇ ਹੱਲ ਕਰਨ ਦਾ ਆਸ਼ਵਾਸਨ ਦਿੱਤਾ। ਇਸ ਦੌਰਾਨ ਕਮੇਟੀ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇੱਥੇ ਉਹਨਾਂ ਨੂੰ ਕਿਸੇ ਵੀ ਵੱਲੋਂ ਯੋਗਦਾਨ ਨਹੀਂ ਦਿੱਤਾ ਜਾਂਦਾ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਪੱਲਿਓਂ ਪੈਸੇ ਲਾ ਕੇ ਇਸ ਜਗ੍ਹਾ ਦੀ ਸਫਾਈ ਕਰਵਾਉਣੀ ਪੈਂਦੀ ਹੈ। ਇਸ ਦੌਰਾਨ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਇਸ ਜਗ੍ਹਾ ਤੇ ਜੋ ਜੋ ਦਿੱਕਤਾਂ ਆ ਰਹੀਆਂ ਹਨ, ਉਸ ਨੂੰ ਜਲਦ ਤੋਂ ਜਲਦ ਸਹੀ ਕਰਵਾਇਆ ਜਾਵੇਗਾ, ਤਾਂ ਕਿ ਜੋ ਲੋਕ ਇਸ ਜਗ੍ਹਾ ਤੇ ਪਹੁੰਚਦੇ ਹਨ, ਉਹਨਾਂ ਨੂੰ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਲੋਕਾਂ ਵੱਲੋਂ ਹੋਰ ਕੀ ਕਿਹਾ ਗਿਆ।
ਮਸਲਾ ਕੋਈ ਨਹੀਂ ਜੀ। ਇਸ ਸ਼ਮਸ਼ਾਨ ਘਾਟ ਦੀ ਜਿਹੜੀ ਕਮੇਟੀ ਸੀ, ਇਹ ਸਤਿਕਾਰਯੋਗ ਸਾਡੇ ਅਲਬੇਲਾ ਸਾਹਿਬ, ਲਾਂਬਾ ਸਾਹਿਬ, ਇਹ ਕੁਝ ਮੈਂਬਰ ਜਿਹੜੇ ਬਜ਼ੁਰਗ ਹੋ ਗਏ ਸੀ, ਇਹਨਾਂ ਨੇ ਇਹ ਅਸਮਰੱਥਾ ਪ੍ਰਗਟ ਕਰੀ ਹੈ ਵੀ ਇਹ ਹੁਣ ਕਮੇਟੀ ਸਾਤੋਂ ਚੱਲਦੀ ਨਹੀਂ। ਅਸੀਂ ਬਹੁਤ ਤੀਹ ਸਾਲ ਦਾ ਲੰਬਾ ਸਮਾਂ, ਮੈਂ ਸਮਝਦਾ ਵੀ ਬਹੁਤ ਵੱਡੇ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਜ਼ੀਰੋ ਤੋਂ ਚੱਕ ਕੇ ਇਹਨਾਂ ਨੂੰ ਮੈਂ ਕਹਿੰਦਾ ਨੱਬੇ ਤੇ ਲੈ ਕੇ ਆਏ ਨੇ। ਉਹਨਾਂ ਦੀ ਸ਼ਲਾਘਾ ਕਰਦਾ ਤੇ ਨਵੇਂ ਸਿਰਿਓਂ ਜਿਹੜੀ ਕਮੇਟੀ ਹੈ, ਕਿਉਂਕਿ ਜਦੋਂ ਇਹ ਕਮੇਟੀ ਬਣੀ ਸੀ ਉਦੋਂ ਦੁੱਗਰੀ ਦੇ ਵਿੱਚ ਥੋੜ੍ਹੇ ਥੋੜ੍ਹੇ ਘਰ ਬਣੇ ਸੀ, ਹੁਣ ਵੱਡੀ ਗਿਣਤੀ 'ਚ ਜਿਹੜੇ ਆ ਲੋਕਾਂ ਦੇ ਘਰ ਬਣ ਗਏ ਤੇ ਲੋਕ ਵੀ ਚਾਹੁੰਦੇ ਸੀ ਵੀ ਜਿਹੜੀ ਇਹ ਕਮੇਟੀ ਦਾ ਵਿਸਤਾਰ ਹੋਵੇ। ਅੱਜ ਸਾਰੇ ਲੋਕਾਂ ਦੀ ਸਹਿਮਤੀ ਦੇ ਨਾਲ ਜਿਹੜੀ ਇਹਦੀ ਕਮੇਟੀ ਦੁਬਾਰੇ ਬਣਾਵਾਂਗੇ ਤਾਂ ਕਿ ਸੁਚੱਜੇ ਢੰਗ ਨਾਲ ਜਿਹੜਾ ਇਹਦਾ ਕਾਰਜ ਭਾਗ ਜਿਹੜਾ ਚਲਾਇਆ ਜਾਵੇ।
ਕੋਈ ਪੈਸੇ ਨੂੰ ਅ, ਪੁਲਿਸ ਵੀ ਸਰ ਪਹੁੰਚੀ ਹੋ ਰਹੀ, ਕੋਈ ਕਹਿੰਦੇ ਪੈਸੇ ਪੂਸੇ ਨੂੰ ਲੈ ਕੇ।
ਨਹੀਂ ਨਹੀਂ ਨਹੀਂ, ਕੋਈ ਪੈਸੇ ਦਾ ਰੌਲਾ ਨਹੀਂ ਜੀ, ਕੋਈ ਪੁਲਿਸ ਨਹੀਂ। ਪੁਲਿਸ ਦਾ ਕੰਮ ਹੁੰਦਾ ਜਿੱਥੇ ਐਮਐਲਏ ਜਾਵੇ ਉੱਥੇ ਇੱਕ ਸਿਕਿਉਰਿਟੀ ਦੇ ਪਰਪਸ ਨਾਲ ਉਹ ਇੱਥੇ ਆਉਂਦੇ ਨੇ। ਮੇਰੇ ਨਾਲ ਦੇ ਵਲੰਟੀਅਰ ਵੀ ਆਏ ਹੋਏ ਆ, ਐਸਐਚਓ ਸਤਿਕਾਰਯੋਗ ਹੈ, ਕੋਈ ਇੱਥੇ ਕਿਸੇ ਪ੍ਰਕਾਰ ਦਾ ਰੌਲਾ ਨਹੀਂ ਸੀ, ਨਾ ਪੁਲਿਸ ਨੂੰ ਸੱਦਿਆ।
ਸਮੱਸਿਆ ਦਾ ਹੱਲ ਹੋ ਗਿਆ ਜੀ ਉਰੇ?
ਕਮੇਟੀ ਦੀ ਚੋਣ ਹੋ ਗਈ ਹੈ, ਤੁਸੀਂ ਦੇਖਿਆ ਵੀ ਸਾਰਿਆਂ ਨੇ ਪਾਵਰ ਜਿਹੜੀ ਇਹ ਦਿੱਤੀ ਹੈ ਤੇ ਹੁਣ ਸ਼ਨੀਵਾਰ ਨੂੰ ਅਸੀਂ ਨਵੇਂ ਸਿਰੇ ਤੋਂ ਜਿਹੜੀ ਹੈ ਕਮੇਟੀ ਉਹਦਾ ਕਾਰਜ ਭਾਗ ਸ਼ੁਰੂ ਕਰਾਂਗੇ। ਜਿਹੜੇ ਸਾਡੇ ਇਹ ਜਿਹੜੇ ਪੁਰਾਣੇ ਕਮੇਟੀ ਮੈਂਬਰ ਨੇ ਉਹਨਾਂ ਦੀ ਅਗਵਾਈ ਵਿੱਚ, ਇਹ ਨਹੀਂ ਵੀ ਉਹ ਕਿਤੇ ਚੱਲੇ ਨੇ, ਉਹ ਅਗਵਾਈ ਦੇਣਗੇ। ਉਹ ਦਫ਼ਤਰ ਨੂੰ ਖੋਲ੍ਹਿਆ ਜਾਊਗਾ ਜਿਹਦੇ ਵਿੱਚ ਬੈਠ ਕੇ ਕੋਈ ਨਾ ਕੋਈ ਸਾਰੀ ਕਮੇਟੀ ਚੋਂ ਇੱਕ ਅੱਧਾ ਬੰਦਾ ਉੱਥੇ ਹਾਜ਼ਰ ਰਿਹਾ ਕਰੂਗਾ ਤਾਂ ਕਿ ਕਿਸੇ ਵੀ ਆਉਣ ਵਾਲੇ ਸੱਜਣ ਨੂੰ ਕੋਈ ਅਣਗਹਿਲੀ ਜਾਂ ਕਿਸੇ ਗਲਤੀ ਦਾ ਜਿਹੜਾ ਅਹਿਸਾਸ ਨਾ ਹੋਵੇ।
ਇਹ ਸਰ
ਮੰਦਰ ਦੀ ਵੀ ਗੱਲ ਕੀਤੀ ਗਈ ਹੈ ਵੀ ਮੰਦਰ ਨੂੰ ਸੈਟਿੰਗ ਕੀਤੀ ਹੈ ਤੁਹਾਡੇ ਵੱਲੋਂ ਵੀ ਕੀਤੀ ਜਾਏਗਾ?
ਹਾਂਜੀ ਬਿਲਕੁਲ, ਇੱਥੇ ਮੰਦਰ ਜਿਹੜਾ ਭਗਵਾਨ ਦਾ ਘਰ ਹੈ ਉਹ ਇੱਕ ਬਹੁਤ ਛੋਟਾ ਜਿਹਾ ਕਮਰਾ ਬਣਿਆ ਹੈ। ਜਦੋਂ ਕਿਉਂਕਿ ਹਰੇਕ ਜਿਹੜੀ ਹੈ ਮੌਤ ਇੱਕ ਅਟਲ ਸੱਚਾਈ ਹੈ, ਹਰੇਕ ਦੇ ਘਰੇ ਆਉਣਾ। ਇਹਦੇ ਲਈ ਜਦੋਂ ਮੰਦਰ 'ਚ ਲੋਕ ਆਉਂਦੇ ਆ ਦੁਖੀ ਹੋ ਕੇ ਜਾਂ ਵੈਸੇ ਹੀ ਪ੍ਰੋਗਰਾਮ ਕਰਦੇ ਆ, ਉਹਦੇ ਬੈਠਣ ਲਈ ਬਹੁਤ ਛੋਟਾ ਪੈਂਦਾ, ਉਹਦਾ ਇੱਕ ਵੱਡਾ ਮੰਦਰ ਵੀ ਬਣਾਇਆ ਜਾਊ ਤੇ ਇਲਾਕਾ ਨਿਵਾਸੀਆਂ ਦੀ ਮੰਗ ਤੇ ਇੱਕ ਇੱਥੇ ਗੁਰਦੁਆਰਾ ਸਾਹਿਬ ਦਾ ਵੀ ਨਿਰਮਾਣ ਕਰਨਾ, ਕਿਉਂਕਿ ਸਿੱਖ ਧਰਮ ਅਨੁਸਾਰ ਜਦੋਂ ਕਿਸੇ ਪ੍ਰਾਣੀ ਦੀ ਮੌਤ ਹੋ ਜਾਂਦੀ ਹੈ ਤਾਂ ਉਹਦਾ ਪਰਿਵਾਰ ਅਲਾਣੀਆਂ ਦਾ ਪਾਠ ਕਰਨ ਲਈ ਤੁਰੰਤ ਗੁਰਦੁਆਰਾ ਸਾਹਿਬ ਜਾਂਦਾ, ਉਹਨਾਂ ਦੀ ਉਸ ਸਹੂਲਤ ਵਾਸਤੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਜਾਵੇ।
ਸਰ ਦੇਖਿਆ ਬੋਡੀ ਡੈਡ ਕੋਈ ਲਵਾਰਸ ਬੋਡੀ ਆਉਂਦੀ ਸਰ, ਉਹਨਾਂ ਦਾ ਕੋਈ ਇਹਨਾਂ ਦੇ ਘ-
ਲਵਾਰਸ ਬੋਡੀ ਦਾ ਜਿਹੜਾ ਹੁਣ ਕਹਿਤਾ ਵੀ ਇਸ ਕਮੇਟੀ ਨੇ ਫੈਸਲਾ ਕਰਿਆ ਵੀ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ, ਕਿਉਂਕਿ ਐਸ ਐਚ ਸਾਹਿਬ ਨੇ ਕਿਹਾ ਵੀ ਇੱਥੇ ਪੈਸੇ ਵਸੂਲ ਕੀਤੇ ਜਾਂਦੇ ਆ, ਪਰ ਕਮੇਟੀ ਮੈਂਬਰਾਂ ਨੇ ਕਿਹਾ ਵੀ ਅਸੀਂ ਕੋਈ ਪੈਸਾ ਨਹੀਂ ਲੈਂਦੇ। ਤੇ ਮੈਂ ਹੁਣ ਇਸ ਗੱਲ ਦੀ ਤਾਇਦ ਕਰਦਾ ਇਸ ਮਾਧਿਅਮ ਰਾਹੀਂ ਵੀ ਇਸ ਸ਼ਮਸ਼ਾਨ ਘਾਟ 'ਚ ਜੇ ਕੋਈ ਲਵਾਰਸ ਲਾਸ਼ ਪੁਲਿਸ ਲੈ ਕੇ ਆਉਂਦੀ ਹੈ ਜਾਂ ਕੋਈ ਸੰਸਥਾ ਲੈ ਕੇ ਆਉਂਦੀ ਹੈ, ਉਹਦਾ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਊਗਾ।
ਠੀਕ ਹੈ ਜੀ।
ਤੁਹਾਡੇ ਵੱਲੋਂ ਵੀ ਕੋਈ ਸਹਿਯੋਗ ਦਿੱਤਾ ਜਾਏਗਾ ਇਸ ਕਮੇਟੀ ਨੂੰ?
ਹਰ ਪ੍ਰਕਾਰ ਦਾ ਸਹਿਯੋਗ। ਜਦੋਂ ਮੈਂ ਇਸ ਇਲਾਕੇ ਦਾ ਪਰਿਵਾਰ ਦਾ ਮੈਂਬਰ ਹਾਂ, ਲੋਕਾਂ ਨੇ ਮੈਨੂੰ ਮੁਖੀ ਚੁਣਿਆ, ਮੈਂ ਤਾਂ ਸੇਵਾਦਾਰ ਕਹਿਣਾ, ਇਹ ਲੋਕ ਕਹਿੰਦੇ ਨੇ ਮੁਖੀ ਚੁਣਿਆ ਤੈਨੂੰ, ਤੇ ਮੇਰੇ ਲਈ ਮਾਣ ਦੀ ਗੱਲ ਹੈ ਕਿ ਮੈਂ ਇਸ ਦੀ ਨੁਮਾਇੰਦਗੀ ਕਰੂੰਗਾ, ਇਹਨੂੰ ਪ੍ਰਬੰਧ ਚੰਗਾ ਦੇਵਾਂਗਾ।
ਤੁਹਾਡੇ ਹਲਕੇ ਕੰਮ ਜਿਹੜੇ ਪੈਂਡਿੰਗ ਪਏ ਨੇ, ਕਿੰਨੇ ਦੇਰ ਤੱਕ ਹੋਣਗੇ? ਲੋਕ ਕੰਮ ਕਾਫੀ ਹੋਰ ਵੀ ਰੁਕੇ ਨੇ।
ਬਹੁਤ ਵੱਡਾ ਜਿਹੜੇ ਹੈ ਪੈਸੇ ਇਸ ਤੇ ਲੱਗੇ ਨੇ, ਗ੍ਰਾਂਟਾਂ ਦੇ ਗੱਫੇ ਮੁੱਖ ਮੰਤਰੀ ਸਾਹਿਬ ਨੇ ਦਿੱਤੇ ਨੇ। ਹੁਣ ਵੀ ਅੱਜ ਵੀ ਉਹਨਾਂ ਨੇ ਝੰਡੀ ਦਿੱਤੀ ਹੈ ਵੀ ਜਿਨ੍ਹਾਂ ਨੂੰ ਜਿੰਨਾ ਕਿੰਨਾ ਪੈਸਾ ਚਾਹੀਦਾ ਲਿਜਾ ਕੇ ਆਪਣੇ ਹਲ ਹਲਕੇ ਦਾ ਸਰਬਪੱਖੀ ਵਿਕਾਸ ਕਰੋ।
ਗਿੱਲ ਰੋਡ ਦੇਖਿਆ ਜਾਵੇ ਪਾਣੀ 'ਚ ਤੈਰਦਾ ਹੁੰਦਾ ਸੀ, ਹੁਣ ਗਿੱਲ ਰੋਡ ਬਹੁਤ ਵਧੀਆ ਹੋ ਗਿਆ ਆ।
ਦੇਖੋ ਤੁਸੀਂ ਹੁਣ ਤਾਂ ਜਾ ਕੇ ਇੱਕ ਤੁਪਕਾ ਪਾਣੀ ਨਹੀਂ ਖੜਨਾ। ਪ੍ਰੀਤ ਪੈਲਸ ਜਿਹਦੇ ਮੂਹਰੇ ਚਾਹੇ ਕਿਸ਼ਤੀਆਂ ਚਲਾ ਲਓ, ਉਹਦੇ ਵਿੱਚ ਵਾਟਰ ਡਰੇਨਿੰਗ ਸਿਸਟਮ ਜਿਹੜਾ ਪੰਦਰਾਂ ਲੱਖ ਦੀ ਲਾਗਤ ਨਾਲ ਬਣ ਕੇ ਤਿਆਰ ਹੋ ਚੁੱਕਾ। ਹੁਣ ਉਹ ਉਹਦਾ ਕੰਮ ਜਿਹੜਾ ਆਤਮ ਪਬਲਿਕ ਸਕੂਲ ਹੈ ਉਹਦੇ ਮੂਹਰੇ ਸ਼ੁਰੂ ਕਰਿਆ। ਇਸ ਤੋਂ ਬਾਅਦ ਗਿੱਲ ਰੋਡ 'ਤੇ ਫਿਰ ਇੱਕ ਜਿਹੜੀ ਹੈ ਲੇਬਰ ਕਲੋਨੀ, ਉਹਦੇ ਵਿੱਚ ਵੀ ਜਿਹੜੇ ਚਾਰ ਡਰੇਨਿੰਗ ਸਿਸਟਮ ਜਿਹੜੇ ਅਸੀਂ ਪਾਸ ਕਰਾਏ ਨੇ, ਜਿਨ੍ਹਾਂ ਦੀ ਕੀਮਤ ਸੱਠ ਲੱਖ ਰੁਪਏ ਹੈ।
ਹਸਪੀਟਲ ਬਣ ਰਿਹਾ ਉਰੇ ਜੀ ਕੋਈ?
ਹਸਪੀਟਲ ਦਾ ਵਿਚਾਰ ਹੈ, ਜਿਹੜੀਆਂ ਸੰਸਥਾਵਾਂ ਨੇ ਇੱਥੇ ਪੈਸਾ ਲਾਉਣ ਵਾਲੇ ਬਹੁਤ ਬੰਦੇ ਨੇ, ਬਹੁਤ ਅਮੀਰ ਤਾਂਗੜੀ ਪਰਿਵਾਰ, ਹੋਰ ਆਪਣੇ ਗੋਇਲ ਸਾਹਿਬ, ਮਿੱਤਰ ਸਾਹਿਬ, ਜਿਹੜੇ ਗਰਗ ਸਾਹਿਬ, ਵੱਡੇ ਦਾਨੀ ਸੱਜਣ ਬੈਠੇ ਆ, ਉਹ ਕਹਿੰਦੇ ਤੁਸੀਂ ਹੁਕਮ ਤਾਂ ਕਰੋ, ਇੱਥੇ ਪੈਸਿਆਂ ਦੀਆਂ ਢੇਰੀਆਂ ਲਾ ਦਿਆਂਗੇ, ਫਿਰ ਕਿਉਂ ਨਾ ਕਿਸੇ ਗਰੀਬ ਦੇ ਕੰਮ ਆਈਏ।
ਅਗਲੀ ਮੀਟਿੰਗ 'ਚ ਤੁਸੀਂ ਹਾਜ਼ਰ ਹੋਵੋਗੇ?
ਅਗਲੀ ਮੀਟਿੰਗ ਮੈਂ ਹਰ ਮੀਟਿੰਗ 'ਚ ਹਾਜ਼ਰ ਹੋਊਂਗਾ। ਸ਼ਨੀਵਾਰ ਨੂੰ ਇੱਥੇ ਸਫਾਈ ਅਭਿਆਨ ਚਲਾਉਣਾ ਮੈਂ, ਸ਼ਨੀਵਾਰ ਸ਼ਨੀਵਾਰ ਚਾਰ ਵਜੇ ਸਫਾਈ ਅਭਿਆਨ ਚਲਾਉਣਾ, ਜਿਹਦੇ ਵਿੱਚ ਹਾਰਟੀਕਲਚਰ ਦੇ ਅਧਿਕਾਰੀ, ਗਲਾਡਾ ਦੇ ਅਧਿਕਾਰੀ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਵਧੀਆ ਸਫਾਈ ਕਰਕੇ ਜਿਹੜਾ ਦਫ਼ਤਰ ਹੈ ਉਹਨੂੰ ਵੀ ਸਾਫ ਸਫਾਈਆ ਕਰਕੇ ਗਲੀ ਰੰਗ ਕਰਨਾ ਹੋਇਆ ਉਹ ਵੀ ਕਰਕੇ, ਤਾਂ ਕਿ ਲੋਕਾਂ ਨੂੰ ਲੱਗੇ ਵੀ ਵਾਕਈ ਸਵਰਗ ਆਸ਼ਰਮ।
ਤੁਸੀਂ ਬੋਲ ਦਿਓ, ਕਹਿ ਦਿਓ।
ਕਮੇਟੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਮੇਟੀ ਨੂੰ ਮੈਸੇਜ ਇਹੀ ਦੇਣਾ ਚਾਹੂੰਗਾ ਵੀ ਆਪਾਂ ਸਿਰਫ ਤੇ ਸਿਰਫ ਭਲਾ ਕਰਨਾ। ਪੁਰਾਣੀ ਕਮੇਟੀ ਬਹੁਤ ਚੰਗਾ ਕੰਮ ਕਰਿਆ, ਉਹਨਾਂ ਦੀ ਕਿਸੇ ਨੇ ਨਿੰਦਿਆ ਨਹੀਂ ਕਰਨੀ, ਉਹਨਾਂ ਦਾ ਸਹਿਯੋਗ ਨਾਲ ਲੈ ਕੇ ਆਪਾਂ ਚੱਲਣਾ, ਕਿਉਂਕਿ ਲੋਕਤੰਤਰ ਆ ਯਾਰ, ਹਰੇਕ ਨੂੰ ਬੋਲਣ ਦਾ ਹੱਕ ਹੈ। ਉਹਦੀ ਗੱਲ ਸੁਣੋ, ਜਿਹੜੀ ਚੰਗੀ ਗੱਲ ਆ ਉਹ ਮੰਨੋ, ਦੂਜੀ ਨੂੰ ਛੱਡ ਦਿਓ।
ਸਮੱਸਿਆ ਇੱਥੇ ਸਭ ਤੋਂ ਵੱਡੀ ਜਿਹੜੀ ਕਮੇਟੀ ਪਹਿਲਾਂ ਬਣੀ ਵੀ ਆ, ਉਹਦਾ ਕੋਈ ਯੋਗਦਾਨ ਨਹੀਂ ਹੈਗਾ। ਉਹਨਾਂ ਨੇ ਪਹਿਲਾਂ ਜੇ ਅੱਜ ਤੋਂ ਪੰਦਰਾਂ ਵੀਹ ਪੱਚੀ ਸਾਲ ਪਹਿਲਾਂ ਕੀਤਾ, ਇਹ ਮਹਿਲ ਬਣਾ ਕੇ ਖੜਾ ਕਰ ਗਏ, ਪਰ ਇਹਦੀ ਸਾਫ਼ ਸਫਾਈ ਤੇ ਸਾਂਭ ਸੰਭਾਲ ਕੋਈ ਨਹੀਂ ਹੈਗੀ।
ਤੇ ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹ ਹੈ, ਹੁਣ ਮੈਂ ਤਾਂ ਚਲੋ ਮੈਂ ਆਪਣੀ ਵਡਿਆਈ ਨਹੀਂ ਕਰਦਾ, ਮੈਂ ਦੋ ਹਜ਼ਾਰ ਪੰਦਰਾਂ ਤੋਂ ਇੱਥੇ ਲੱਗਿਆ ਮੈਂ, ਅੱਜ ਜਿੰਨੀ ਸਫਾਈ ਆ ਸਾਰੀ ਮੈਂ ਆਪਣੇ ਬੰਦੇ ਲਾ ਕੇ, ਆਪਣੇ ਪੱਲੇ ਪੈਸੇ ਲਾ ਕੇ ਕਰਦਾ। ਕਿਸੇ ਬੰਦੇ ਦਾ ਕੋਈ ਯੋਗਦਾਨ ਨਹੀਂ, ਕੋਈ ਬੰਦਾ ਨਹੀਂ ਇੱਥੇ ਆ ਕੇ ਖੜਦਾ ਹੈਗਾ।
ਮੈਂ ਐਮਐਲਏ ਸਾਹਿਬ ਆਏ, ਕੋਈ ਆਸ਼ਵਾਸਨ ਦੇ ਕੇ ਗਏ ਤੁਹਾਨੂੰ?
ਆਸ਼ਵਾਸਨ ਦੇ ਕੇ ਉਹ ਕਹਿੰਦੇ ਵੀ ਹੁਣ ਅੱਜ ਤੋਂ ਬਾਅਦ ਅਸੀਂ ਇਹਨੂੰ ਦੇਖਾਂਗੇ ਔਰ ਇਹਨੂੰ ਆਪਣੇ ਸੁਚੱਜੇ ਢੰਗ ਨਾਲ ਚਲਾਵਾਂਗੇ।
ਕਾਂਗੜੀ ਗੁੜ ਮੰਡੀ ਲੁਧਿਆਣਾ ਤੋਂ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੀ ਇੱਥੇ ਇੱਥੇ ਅਠਾਰਾਂ ਅਗਸਤ ਤੋਂ ਲੈ ਕੇ ਛੱਬੀ ਅਗਸਤ ਤੱਕ ਸ਼੍ਰੀ ਮੁਕੇਸ਼ ਤਾਂਗੜੀ ਔਰ ਕੁਲਵੰਤ ਸਿੰਘ ਸਿੱਧੂ ਦੀ ਅਗਵਾਈ ਹੇਠ ਸ਼ਿਵ ਮਹਾਪੁਰਾਣ ਦਾ ਪਾਠ ਰਖਾਇਆ ਜਾ ਰਿਹਾ ਹੈ। ਉਹਦੇ 'ਚ ਵੱਧ ਤੋਂ ਚੜ੍ਹ ਕੇ ਸਹਿਯੋਗ ਦਿਓ ਔਰ ਆਪਣੇ ਪੁੰਨ ਦੇ ਭਾਗੀ ਬਣੋ।
ਜੀ, ਅੱਜ ਅੱਜ ਐਮਐਲਏ ਸਾਹਿਬ ਆਏ, ਕੀ ਕੀ ਮੀਟਿੰਗ ਦੇ ਵਿੱਚ ਸਿੱਧਾ ਕੀਤਾ?
ਐਮਐਲਏ ਸਾਹਿਬ ਦੀ ਪਿੱਠ ਹੁੰਦੀ ਹੈ। ਉਹਨਾਂ ਨੇ ਇੱਥੇ ਆ ਕੇ ਬਹੁਤ ਵਧੀਆ ਸਿਫਤ ਵਾਲੀ ਗੱਲ ਕੀਤੀ ਕਿ ਮੈਂ ਇੱਥੇ ਆਪ ਲੱਗ ਕੇ ਇਹ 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 ਸ਼ਮਸ਼ਾਨ ਘਾਟ ਨੂੰ ਸਵਰਗ ਸਵਰਗ ਮੋਸ਼ਕ ਮੋਕਸ਼ ਦਵਾਰ ਬਣਾਵਾਂਗਾ, ਜਿਹਦੇ ਨਾਲ ਕਿ ਇੱਥੇ ਆਉਣ ਵਾਲੇ ਲੋਕਾਂ ਨੂੰ ਪ- ਪਤਾ ਲੱਗੇ ਕਿ ਇੱਥੇ ਆ ਕੇ ਕ- ਪਛਤਾਉਂਦੇ ਆ ਲੋਕ ਕਿ ਆ ਵੀ ਕਿੱਥੇ ਆ ਗਏ। ਕਾਰਨ ਨਾ ਤੇ ਪਾਣੀ ਪੀਣ ਨੂੰ ਹੁੰਦਾ ਸੀ, ਨਾ ਇੱਥੇ ਗੱਡੀ ਖੜਾਉਣ ਨੂੰ ਕੋਈ ਜਗ੍ਹਾ ਸੀ, ਨਾ ਇੱਥੇ ਖੜਨ ਨੂੰ ਕੋਈ ਪ੍ਰੋਪਰ ਸੀਗੀ ਜਗ੍ਹਾ। ਇਹ ਚੀਜ਼ਾਂ ਤੇ ਸਿੱਧੂ ਸਾਹਿਬ ਨੇ ਸਾਨੂੰ ਦਿਲਾਸਾ ਦਿੱਤੀ ਹੈ ਕਿ ਉਹ ਇਹਨੂੰ ਬਿਲਕੁਲ ਪ੍ਰੋਪਰ ਸਹੀ ਤਰ੍ਹਾਂ ਕਰੂਗੇ, ਕਿਉਂਕਿ ਇਹ ਸ਼ਹਿਰ ਦਾ ਪੌਸ਼ ਏਰੀਆ ਵਾ, ਇੱਥੇ ਹੋਣਾ ਵੀ ਚਾਹੀਦਾ। ਇਸ ਵਾਸਤੇ ਮੈਂ ਇਲਾਕਾ ਨਿਵਾਸੀਆਂ ਨੂੰ ਕਹੂੰਗਾ ਕਿ ਇਸ ਇਹਦੇ ਵਿੱਚ ਵੀ ਸਹਿਯੋਗ ਕਰਨ। ਤੁਹਾਡੀ ਬੜੀ ਮਿਹਰਬਾਨੀ।
ਕਿਹੜੀ ਜਗ੍ਹਾ ਪੈਂਦੀ ਹੈ ਸਰ ਇਹ?
ਇਹ ਦੁੱਗਰੀ ਹੈ ਜੀ ਸ਼ਮਸ਼ਾਨ ਘਾਟ, ਫੇਸ ਇੱਕ ਫੇਸ ਦੋ ਤੋਂ ਅੱਗੇ ਧਾਂਦਰਾ ਰੋਡ ਦੇ ਕੋਲ।